ਅੱਜ ਦੀ ਰਾਤ ਤੇਰੀ ਜਾਨ ਤੇਥੋਂ ਮੰਗਣਗੇ।
ਔਰ ਪ੍ਰਭੂ ਦੇ ਕਲਾਮ 'ਚ ਜਿਵੇਂ ਲਿਖਿਆ ਗਿਆ ਲੂਕਾ ਦੀ ਅੰਜੀਲ ਉਹਦੇ ਬਾਰਾਂ ਦੇ ਉੱਨੀ ਦੇ ਵਚਨ ਦੇ ਵਿੱਚ ਕਿ ਪ੍ਰਭੂ ਨੇ ਉਸ ਬੰਦੇ ਨੂੰ ਕਿਹਾ ਜਿਹਨੇ ਆਖਿਆ ਕਿ ਮੇਰੇ ਕੋਲ ਬਹੁਤ ਧਨ ਆ, ਬਹੁਤ ਅ- ਅਨਾਜ ਆ, ਪਰ ਮੈਂ ਆਪਣੀ ਜਾਨ ਨੂੰ ਕਹਾਂਗਾ, ਹੇ ਮੇਰੀ ਜਾਨ, ਆਨੰਦ ਦੇ ਨਾਲ ਖਾ ਪੀ, ਮੌਜ ਮਾਣ। ਪਰ ਪ੍ਰਭੂ ਨੇ ਉਹਨੂੰ ਇਹ ਗੱਲ ਦਾ ਸੁਣਾ ਦਿੱਤਾ। ਕੀ ਸੁਣਾ ਦਿੱਤਾ? ਪੜ੍ਹੀਏ। ਪ੍ਰਭੂ ਜੀ ਨੇ ਇਹ ਗੱਲ ਉਸ ਬੰਦੇ ਨੂੰ ਕਹੀ, ਹੇ ਨਦਾਨ, ਅੱਜ ਦੀ ਰਾਤ ਤੇਰੀ ਜਾਨ ਤੇਥੋਂ ਮੰਗੀ ਜਾਏ, ਜਿਹੜੀਆਂ ਚੀਜ਼ਾਂ ਤੂੰ ਸੰਸਾਰ ਦੀਆਂ ਤੇ ਆਪਣੇ ਵਾਸਤੇ ਤਿਆਰ ਕੀਤੀਆਂ, ਦੱਸ ਉਹ ਕਿਹਦੀਆਂ ਹੋਣਗੀਆਂ? ਇਸੇ ਤਰ੍ਹਾਂ ਦਾ, ਹਾਂਜੀ।
ਉਹ ਜਿਹਾ ਉਹ ਹੈ ਜੋ ਆਪਣੇ ਲਈ ਧਨ ਜੋੜਦਾ, ਪਰ ਪਰਮੇਸ਼ਰ ਦੇ ਅੱਗੇ ਧਨਵਾਨ ਨਹੀਂ ਹੈ।
ਉਹ ਇਹੋ ਜਿਹਾ ਵੀ ਜਿਹੜਾ ਆਪਣੇ ਵਿੱਚ ਧਨ ਜੋੜਦਾ ਪਰ ਪ੍ਰਭੂ ਦੇ ਵਿੱਚ ਕੋਈ ਧਨਵਾਨ ਨਹੀਂ ਹੈ। ਇਸ ਕਰਕੇ ਗੌਰ ਕਰੋ, ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਪ੍ਰਭੂ ਦੇ ਅੱਗੇ ਬੰਦਾ ਧਨੀ ਨਹੀਂ ਹੈ। ਔਰ ਆਪਣੀ ਜਾਨ ਨੂੰ ਬੇਸ਼ੱਕ ਉਹ ਕਹੇ ਕਿ ਮੇਰੀ ਜਾਨ ਤੂੰ ਖਾ ਪੀ, ਧਨ ਦੌਲਤ ਬਹੁਤ ਹੈ, ਪਰ ਯਾਦ ਰੱਖੀਏ ਪ੍ਰਭੂ ਦੇ ਵਚਨ ਨੂੰ ਕਿ ਖੁਦਾਵੰਦ ਯਿਸੂ ਪ੍ਰਭੂ ਨੇ ਕਿਹਾ ਕਿ ਅੱਜ ਦੀ ਰਾਤ ਤੇਰੀ ਜਾਨ ਤੇਥੋਂ ਮੰਗੀ ਜਾਏਗੀ, ਫਿਰ ਜਿਹੜੀਆਂ ਤੇ ਚੀਜ਼ਾਂ ਤੂੰ ਸੰਸਾਰ ਦੀਆਂ ਸੰਸਾਰ ਵਾਸਤੇ ਤਿਆਰ ਕੀਤੀਆਂ, ਦੱਸ ਉਹ ਕਿਸੇ ਦੇ ਯੋਗ ਤੂੰ ਨਹੀਂ ਰਿਹਾ, ਉਹ ਕੋਈ ਵੀ ਕੰਮ ਦੀਆਂ ਨਹੀਂ। ਇਸੇ ਤਰ੍ਹਾਂ ਦਾ ਉਹ ਇਨਸਾਨ ਆ ਜਿਹੜਾ ਇਸ ਸੰਸਾਰ ਉੱਤੇ, ਸੰਸਾਰ ਦੀਆਂ ਵਸਤੂਆਂ ਉੱਤੇ, ਸੰਸਾਰ ਦੀਆਂ ਸਾਰੀਆਂ ਚੀਜ਼ਾਂ ਉੱਤੇ ਭਰੋਸਾ ਰੱਖਦਾ ਆ, ਪਰ ਪ੍ਰਭੂ ਦੇ ਅੱਗੇ ਧਨੀ ਨਹੀਂ। ਪ੍ਰਭੂ ਦੇ ਅੱਗੇ ਉਹ ਬਿਲਕੁਲ ਹੀ ਖਾਲੀ ਆ। ਪ੍ਰਭੂ ਦੇ ਅੱਗੇ ਕੋਈ ਵੀ ਉਹਦੇ ਕੋਲ ਕੁਛ ਵੀ ਨਹੀਂ, ਉਹ ਨਾਦਾਨ ਆ, ਖਾਲੀ ਆ। ਇਸ ਕਰਕੇ ਇਹ ਸੰਸਾਰ ਦਾ ਧਨ ਦੌਲਤ, ਇਹ ਸੰਸਾਰ ਦੀਆਂ ਜਿੰਨੀਆਂ ਵੀ ਚੀਜ਼ਾਂ ਹਨ, ਸਾਰੀਆਂ ਨਾਸ ਹੋਣ ਵਾਲੀਆਂ। ਪ੍ਰਭੂ ਦਾ ਵਚਨ ਕਹਿੰਦਾ ਆ ਕਿ ਇਸ ਕਰਕੇ ਸੰਸਾਰ ਦੇ ਸਾਰੇ ਲੋਭ ਤੋਂ ਬਚੋ। ਬੋਲੇ ਹਾਲੇਲੂਇਆ। ਸੰਸਾਰ ਦੇ ਸਾਰੇ ਲੋਭ ਤੋਂ ਬਚੋ। ਕੋਈ ਵੀ ਚੀਜ਼ ਸਾਡੇ ਸੰਸਾਰ ਦੀ ਜਿਹੜੀ ਆ ਉਹ ਕੰਮ ਨਹੀਂ ਆਉਣੀ। ਕੰਮ ਆਉਣਾ ਆ ਤੇ ਸੰਸਾਰ ਦੇ ਵਿੱਚ ਰਹਿ ਕੇ ਜਿਹੜੀ ਅਸੀਂ ਰੂਹਾਨੀਅਤ ਦੇ ਨਾਲ, ਰੂਹ ਦੇ ਨਾਲ ਇਬਾਦਤ ਕੀਤੀ ਔਰ ਰੂਹ ਦੇ ਨਾਲ ਪਰਮੇਸ਼ਵਰ ਦੀ ਇਬਾਦਤ ਕੀਤੀ। ਇਸ ਸੰਸਾਰ ਦੇ ਵਿੱਚ ਰਹਿ ਕੇ ਇਨਸਾਨ ਦਾ ਜਿਹੜਾ ਸਰੀਰ ਆ ਉਹ ਇਬਾਦਤ ਕਰਨ ਵਾਸਤੇ ਬੰਦੇ ਨੂੰ ਕਦੇ ਵੀ ਇਜਾਜ਼ਤ ਨਹੀਂ ਦਿੰਦਾ। ਪ੍ਰਭੂ ਯਿਸੂ ਨੇ ਆਖਿਆ ਸਰੀਰ ਕਮਜ਼ੋਰ ਆ, ਆਤਮਾ ਤਿਆਰ ਆ। ਆਤਮਾ ਹਮੇਸ਼ਾ ਇਨਸਾਨ ਨੂੰ ਪਰਮੇਸ਼ਵਰ ਦੀ ਕਿਰਪਾ ਵੱਲ ਲੈ ਕੇ ਜਾਂਦਾ, ਪ੍ਰਭੂ ਦੇ ਜਲਾਲ ਵੱਲ ਲੈ ਕੇ ਜਾਂਦਾ, ਪਰ ਇਨਸਾਨ ਇਸ ਸੰਸਾਰ ਦੇ ਵਿੱਚ ਰਹਿ ਕੇ, ਦੁਨੀਆ ਦੇ ਵਿੱਚ ਰਹਿ ਕੇ ਸੰਸਾਰ ਦੇ ਨਾਲ ਮਗਨ ਹੋ ਗਿਆ ਆ, ਸੋਚਦਾ ਆ ਮੈਨੂੰ ਬੜਾ ਸੁੱਖ ਆ, ਮੈਨੂੰ ਬੜਾ ਆਰਾਮ ਆ, ਪਰ ਇਸ ਗੱਲ ਨੂੰ ਚੇਤੇ ਰੱਖੇ, ਇਹਨਾਂ ਵਚਨਾਂ ਨੂੰ ਚੇਤੇ ਰੱਖੇ ਕਿ ਇੱਕ ਧਨਵਾਨ ਨੇ, ਜਿਵੇਂ ਲਿਖਿਆ ਕਲਾਮ ਦੇ ਵਿੱਚ, ਜਦੋਂ ਤੁਸੀਂ ਅਠਾਰਾਂ ਆਇਤ ਪੜੋਗੇ ਤੇ ਉਸ ਧਨਵਾਨ ਨੇ ਕਿਹਾ ਮੇਰੇ ਕੋਲੋਂ ਬਹੁਤ ਧਨ ਆ, ਮੇਰੇ ਕੋਲੋਂ ਬਹੁਤ ਅਨਾਜ ਆ, ਮੈਂ ਆਪਣੀ ਜਾਨ ਨੂੰ ਕਵਾਂਗਾ ਇਹ ਮੇਰੀ ਜਾਨ ਸੁਖੀ ਰਹਿ। ਯਾਦ ਰੱਖੋ, ਇਹ ਜਾਨ ਜਿਹੜੀ ਆ ਇਹ ਮੇਰੀ ਤੁਹਾਡੀ ਜਾਨ ਨਹੀਂ, ਇਹ ਜਿਹਦੀ ਜਾਨ ਆ ਉਹਦੇ ਕੋਲੋਂ ਚਲੀ ਜਾਣੀ ਆ। ਫਿਰ ਯਾਦ ਰੱਖੋ, ਇਸ ਸੰਸਾਰ ਦੀਆਂ ਉਸ ਇਨਸਾਨ ਦੇ ਵਾਸਤੇ ਕੋਈ ਵੀ ਚੀਜ਼ ਜਿਹੜੀ ਆ ਕੰਮ ਨਹੀਂ ਆਈ, ਕੋਈ ਵੀ ਫਾਇਦੇਦਾਰ ਨਹੀਂ ਹੋਈ। ਇਸ ਸੰਸਾਰ ਦਾ ਜਿੰਨਾ ਵੀ ਧਨ ਦੌਲਤ ਆ ਉਹ ਸਾਡੇ ਕੰਮ ਨਹੀਂ ਆਉਣਾ। ਕੰਮ ਆਉਣਾ ਆ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੇ ਰੂਹ ਦਾ ਵਚਨ ਮੰਨਦੇ ਆ, ਰੂਹ ਦੀਆਂ ਗੱਲਾਂ ਮੰਨਦੇ ਆ ਔਰ ਆਤਮਾ ਦੀਆਂ ਗੱਲਾਂ ਦੇ ਨਾਲ ਚੱਲਦੇ ਆ, ਸਰੀਰਕ ਦੀਆਂ ਸਾਰੀਆਂ ਕਾਮਨਾਵਾਂ ਤੋਂ ਲਾਂਭੇ ਰਹਿੰਦੇ ਆ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਉਹ ਇਨਸਾਨ ਇਸ ਧਰਤੀ ਦੇ ਉੱਤੇ ਮੁਬਾਰਕ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਔਰ ਰੂਹ ਦੇ ਨਾਲ ਜਿਹੜੇ ਲੋਕ ਅੱਜ ਵੀ ਰੂਹ ਦੇ ਨਾਲ ਚੱਲਦੇ ਆ, ਅੱਜ ਵੀ ਆਤਮਾ ਦੀ ਸਹਾਇਤਾ ਨਾਲ ਚੱਲਦੇ ਆ, ਆਤਮਾ ਦੇ ਕਹੇ ਹੋਏ ਵਚਨਾਂ ਦੇ ਅਨੁਸਾਰ ਚੱਲਦੇ ਆ, ਔਰ ਇਸ ਧਰਤੀ ਦੇ ਉੱਤੇ ਉਹ ਮੁਬਾਰਕ ਹੈ। ਇਸ ਸੰਸਾਰ ਦੇ ਉੱਤੇ ਉਹ ਲੋਕ ਮੁਬਾਰਕ ਆ ਜਿਹੜੇ ਲੋਕ ਪਰਮੇਸ਼ਵਰ ਦੇ ਪਵਿੱਤਰ ਆਤਮਾ ਦੀ ਸਹਾਇਤਾ ਨਾਲ ਚੱਲਦੇ ਆ। ਪਰ ਅੱਜ ਇਨਸਾਨ ਇਹਨਾਂ ਅੱਖਾਂ ਦੇ ਨਾਲ ਚੱਲਦਾ ਹੈ। ਇਹ ਅੱਖਾਂ ਹਮੇਸ਼ਾ ਤੋਂ ਹੀ, ਜਿਵੇਂ ਸ਼ੁਰੂ ਦੇ ਵਿੱਚ ਆਦਮ ਨੂੰ ਧੋਖਾ ਦਿੱਤਾ, ਹਵਾ ਨੂੰ ਧੋਖਾ ਦਿੱਤਾ ਔਰ ਅੱਖਾਂ ਦੇ ਨਾਲ ਫਲ ਖਾਧਾ, ਜਦੋਂ ਗੌਰ ਦੇ ਨਾਲ ਦੇਖਿਆ ਅੱਖਾਂ ਨਾਲ ਫਲ ਖਾਧਾ ਤੇ ਉਸ ਵੇਲੇ ਬਾਗ ਅਦਨ ਦੇ ਵਿੱਚੋਂ ਬਾਹਰ ਨਿਕਲ ਗਏ ਹਵਾ ਤੇ ਆਦਮ। ਅੱਜ ਵੀ ਇਨਸਾਨ ਇਸ ਧਰਤੀ ਦੇ ਉੱਤੇ ਰਹਿ ਕੇ ਅੱਖਾਂ ਦੇ ਨਾਲ ਜੋ ਕੁਝ ਦੇਖਦਾ ਆ, ਅੱਖਾਂ ਦੇ ਅਨੁਸਾਰ ਚੱਲਦਾ ਆ ਔਰ ਵੇਖਣ ਦੇ ਅਨੁਸਾਰ ਚੱਲਦਾ ਆ, ਉਹ ਕਦੇ ਵੀ ਪਰਮੇਸ਼ਵਰ ਨੂੰ ਆਨੰਦ ਨਹੀਂ ਕਰ ਸਕਦਾ, ਨਾ ਉਹ ਸਵਰਗ ਦੇ ਵਾਸਤੇ ਤਿਆਰ ਹੋ ਸਕਦਾ, ਨਾ ਉਹ ਰੂਹਾਨੀ ਬੰਦਗੀ ਕਰ ਸਕਦਾ। ਇਸੇ ਕਰਕੇ ਪੌਲੁਸ ਰਸੂਲ ਜੀ ਨੇ ਦੂਜਾ ਕੁਰਿੰਥੀਓ ਪੰਜ ਅਧਿਆਇ ਉਹਦੇ ਅੱਠ ਵਚਨ ਦੇ ਵਿੱਚ ਲਿਖਿਆ, ਅਸੀਂ ਨਿਹਚਾ ਦੇ ਨਾਲ ਚੱਲਦੇ ਹਾਂ, ਨਾ ਵੇਖਣ ਦੇ ਨਾਲ। ਸੱਤ ਆਇਤ ਦੇ ਵਿੱਚ ਲਿਖਿਆ, ਅਸੀਂ ਨਿਹਚਾ ਦੇ ਨਾਲ ਚੱਲਦੇ ਆ, ਵੇਖਣ ਦੇ ਨਾਲ ਨਹੀਂ ਚੱਲਦੇ। ਅੱਜ ਬਹੁਤ ਭੈਣ ਭਰਾ ਬੱਚੇ ਦੁਆ ਬੇਸ਼ੱਕ ਕਰਦੇ ਆ, ਐਤਵਾਰ ਸੰਗਤ ਕਰਦੇ ਆ, ਸੰਡੇ ਜਾਂਦੇ ਆ, ਹਰ ਚਰਚ ਵਿੱਚ ਕਿਤੇ ਵੀ ਜਾਂਦੇ ਆ, ਪਰ ਅੱਜ ਅੱਖਾਂ ਦੇ ਨਾਲ ਜੋ ਕੁਝ ਵੇਂਹਦੇ ਆ ਉਦਾਂ ਚੱਲਦੇ ਆ।
ਪਰ ਇਹ ਅੱਖਾਂ ਬੰਦੇ ਨੂੰ ਧੋਖਾ ਦਿੰਦੀਆਂ, ਪਰ ਜਿਹੜੀ ਅੰਦਰਲੀਆਂ ਅੱਖਾਂ ਹੁੰਦੀਆਂ, ਰੂਹਾਨੀ ਅੱਖਾਂ ਹੁੰਦੀਆਂ, ਉਹਨਾਂ ਦੇ ਨਾਲ ਇਨਸਾਨ ਨਹੀਂ ਚੱਲਦਾ। ਜਿਹੜੀਆਂ ਅੰਦਰ ਦੀਆਂ ਅੱਖਾਂ ਆ, ਔਰ ਵਚਨ ਦੇ ਵਿੱਚ ਲਿਖਿਆ ਆ, ਇਸੇ ਕਰਕੇ ਪੌਲੁਸ ਰਸੂਲ ਜੀ ਅਫਸੀਆਂ ਦੀ ਪੱਤਰੀ ਪਹਿਲਾ ਅਧਿਆਇ ਔਰ ਉਹਦੇ ਅਠਾਰਾਂ ਵਚਨ ਨੂੰ ਜਦੋਂ ਪੜੋਗੇ, ਉੱਥੇ ਵਚਨ ਦੇ ਵਿੱਚ ਲਿਖਿਆ, ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡੇ ਵਾਸਤੇ ਦੁਆ ਵੀ ਕਰਦੇ ਹਾਂ ਵੀ ਤੁਹਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਵੇ। ਬੋਲੇ ਹਾਲੇਲੂਇਆ। ਅੱਖਾਂ ਨੂੰ ਕੀ ਮਿਲੇ? ਚਾਨਣ ਮਿਲੇ। ਸਾਡੇ ਜਿਹੜੇ ਦਿਲ ਦੀਆਂ ਅੱਖਾਂ, ਅੱਜ ਦਿਲ ਦੀਆਂ ਅੱਖਾਂ ਜੋ ਕੁਝ ਕਹਿੰਦੀਆਂ ਉਧਰ ਨੂੰ ਨਹੀਂ ਬੰਦਾ ਦੇਖਦਾ, ਅੱਜ ਸਰੀਰਕ ਅੱਖਾਂ ਦੇਖਦੀਆਂ ਉਹਦੇ ਅਨੁਸਾਰ ਚੱਲਦਾ ਹੈ। ਪਰ ਜਦੋਂ ਤੁਸੀਂ ਆਤਮਾ ਦੀਆਂ ਅੱਖਾਂ ਦੇ ਨਾਲ ਚੱਲੋਗੇ, ਰੂਹ ਦੀਆਂ ਅੱਖਾਂ ਦੇ ਨਾਲ ਚੱਲੋਗੇ, ਤੇ ਫਿਰ ਤੁਸੀਂ ਸਰੀਰਕ ਨਹੀਂ ਆਤਮਿਕ ਰੀਤੀ ਦੇ ਨਾਲ ਦੁਆ ਕਰੋਗੇ। ਜਿਵੇਂ ਤੁਹਾਨੂੰ ਪਤਾ ਹੁੰਦਾ ਆ ਕਿ ਅਸੀਂ ਅਹ ਜੇ ਸਵੇਰੇ ਰੋਟੀ ਖਾਵਾਂਗੇ, ਦੁਪਹਿਰੇ ਰੋਟੀ ਖਾਵਾਂਗੇ ਔਰ ਸ਼ਾਮ ਨੂੰ ਰੋਟੀ ਖਾਵਾਂਗੇ, ਤੰਦਰੁਸਤ ਰਵਾਂਗੇ। ਗਰਮੀ ਦੇ ਵਿੱਚ ਪਾਣੀ ਨਾ ਬੰਦਾ ਪੀਵੇ ਤੇ ਉਹ ਜਿਵੇਂ ਇੱਕ ਰੁੱਖ ਸੁੱਕ ਜਾਂਦਾ ਆ, ਮੁਰਝਾ ਜਾਂਦਾ ਆ, ਇਸੇ ਤਰ੍ਹਾਂ ਸਰੀਰ ਬੰਦੇ ਦਾ ਕਮਜ਼ੋਰ ਹੋ ਜਾਂਦਾ। ਗਰਮੀ ਦੇ ਵਿੱਚ, ਲੂ ਦੇ ਵਿੱਚ ਪਾਣੀ ਨਹੀਂ ਪੀਂਦਾ ਤੇ ਉਹ ਫਿਰ ਉਹ ਇਸ ਤਰ੍ਹਾਂ ਦਾ ਹੋ ਜਾਂਦਾ, ਬਹੁਤ ਜ਼ਿਆਦਾ ਮੁਰਝਾ ਜਾਂਦਾ। ਇਸੇ ਤਰ੍ਹਾਂ ਜਿੰਨਾ ਲੋਕਾਂ ਨੂੰ ਪਤਾ ਲੱਗ ਜਾਂਦਾ ਆਤਮਿਕ ਜ਼ਿੰਦਗੀ ਦਾ, ਉਹ ਫਿਰ ਆਪਣੇ ਅੰਦਰ ਐਡਵਾਂਸ ਦੁਆ ਰੱਖਦੇ ਆ, ਐਡਵਾਂਸ ਉਹ ਬਾਈਬਲ ਪੜ੍ਹਨ ਵਿੱਚ ਅੱਗੇ ਰਹਿੰਦੇ ਆ, ਸੰਗਤ ਕਰਨ ਵਿੱਚ ਅੱਗੇ ਰਹਿੰਦੇ ਆ। ਉਹਨਾਂ ਨੂੰ ਪਤਾ ਵੀ ਆਪਾਂ ਦੁਆ ਨਾ ਕੀਤੀ, ਆਪਾਂ ਪਰਮੇਸ਼ਵਰ ਦੇ ਰੂਹ ਦੇ ਨਾਲ ਨਾ ਚੱਲੇ, ਅਸੀਂ ਸੰਗਤ ਨਾ ਕੀਤੀ, ਅਸੀਂ ਬਹੁਤ ਕਮਜ਼ੋਰ ਹੋ ਜਾਵਾਂਗੇ, ਸਾਡੀ ਜ਼ਿੰਦਗੀ ਵਿੱਚ ਖਤਰਾ ਹੋ ਜਾਏਗਾ। ਪਰ ਜਿਹੜੇ ਆਤਮਾ ਦੇ ਅਨੁਸਾਰ ਚੱਲਦੇ ਆ, ਇਸੇ ਕਰਕੇ ਆਤਮਾ ਜਿਹੜਾ ਉਹ ਸਾਰੀਆਂ ਸਰੀਰਕ ਕਾਮਨਾ ਤੋਂ ਲਾਂਭੇ ਕਰਦਾ। ਬੋਲੇ ਹਾਲੇਲੂਇਆ। ਕਦੇ ਵੀ ਸਾਨੂੰ ਜਿਹੜਾ ਆ ਆਤਮਾ ਜਿਹੜਾ ਹੈ ਉਹ ਕਦੇ ਵੀ ਸਰੀਰਕ ਵਾਲੇ ਪਾਸੇ ਨਹੀਂ ਲੈ ਕੇ ਜਾਂਦਾ। ਪਰ ਗੌਰ ਕਰੋ, ਅੱਜ ਦਾ ਇਨਸਾਨ ਇਸ ਧੰਦੇ ਵੱਲ, ਇਸ ਸੰਸਾਰ ਵੱਲ, ਸਰੀਰ ਦੀਆਂ ਚੰਗਿਆਈਆਂ ਵੱਲ, ਸੰਸੀਰ ਸੰਸਾਰ ਦੇ ਪੈਸੇ ਧਨ ਦੌਲਤ ਵੱਲ ਧਿਆਨ ਕਰਕੇ ਤੇ ਅੱਜ ਜਿਹੜਾ ਆ ਉਹ ਪਰਮੇਸ਼ਵਰ ਦੀ ਇਬਾਦਤ ਚੋਂ ਬਾਹਰ ਜਾ ਰਿਹਾ। ਪਰ ਗੌਰ ਕਰੀਏ, ਇਹ ਸਾਡੇ ਕੰਮ ਨਹੀਂ ਆਉਣੀਆਂ ਸੰਸਾਰ ਦੀਆਂ ਚੀਜ਼ਾਂ। ਸੰਸਾਰ ਦੇ ਇੱਕ ਵੀ ਚੀਜ਼ ਜਿਹੜੀ ਆ ਸਾਨੂੰ ਮੁਕਤੀ ਨਹੀਂ ਦੇ ਸਕਦੀ। ਮੁਕਤੀ ਦੇਣ ਵਾਸਤੇ ਖੁਦਾ ਨੇ ਆਪਣੀ ਅਸਮਾਨ ਤੋਂ ਬਰਕਤ ਭੇਜੀ ਆ, ਸਵਰਗ ਤੋਂ ਵਚਨ ਭੇਜਿਆ ਆ। ਅੱਜ ਇਨਸਾਨ ਤਾਂ ਉੱਤੋਂ ਜਿਹੜਾ ਵਚਨ ਆਇਆ ਆ, ਸਵਰਗ ਤੋਂ ਵਚਨ ਆਇਆ, ਉਹਨੂੰ ਕਬੂਲ ਨਹੀਂ ਕਰਦਾ, ਰੂਹਾਨੀ ਜ਼ਿੰਦਗੀ ਪਾਉਣ ਵਾਸਤੇ ਤਿਆਰ ਨਹੀਂ ਹੁੰਦਾ। ਫਿਰ ਇਹ ਸੰਸਾਰ ਲੱਭਦਾ ਤੇ ਸੰਸਾਰ ਦੀਆਂ ਚੀਜ਼ਾਂ ਲੱਭਦਾ, ਇਹਨਾਂ ਦੇ ਨਾਲ ਕੋਈ ਵੀ ਸਾਨੂੰ ਫਾਇਦਾ ਸਾਡੇ ਰੂਹ ਨੂੰ ਨਹੀਂ ਹੋਣਾ।
ਉਸ ਬੰਦੇ ਨੇ ਲੂਕਾ ਦੀ ਅੰਜੀਲ ਜਿਹੜੀ ਆਪਾਂ ਹੁਣੇ ਪੜਿਆ ਵਚਨ ਚੋਂ ਬਾਰਾਂ ਅਧਿਆਇ ਔਰ ਉਹਦੇ ਅਠਾਰਾਂ ਵਚਨ ਨੂੰ ਜਦੋਂ ਪੜ੍ਹ ਰਹੇ, ਜੋ ਉਸ ਬੰਦੇ ਨੇ ਕਿਹਾ, ਮੈਂ ਅੱਗੇ ਨਾਲੋਂ ਵੱਡੇ ਕਮਰੇ ਬਣਾ ਲਾਂਗਾ, ਘਰ ਵੱਡਾ ਬਣਾ ਲਾਂਗਾ, ਮੈਂ ਉੱਥੇ ਆਪਣੀ ਜਾਇਦਾਦ ਜਮ੍ਹਾਂ ਕਰਾਂਗਾ, ਧਨ ਦੌਲਤ ਜਮ੍ਹਾਂ ਕਰਾਂਗਾ, ਮੈਂ ਆਪਣੀ ਜਾਨ ਨੂੰ ਕਵਾਂਗਾ, ਹੇ ਮੇਰੀ ਜਾਨ, ਹੁਣ ਵਧਿਆ ਬਹੁਤ ਵਰਿਆਂ ਲਈ ਖਾ ਪੀ ਮੌਜ ਮਾਣ। ਪਰ ਇਸ ਧਰਤੀ ਦੇ ਉੱਤੇ ਬੰਦਾ ਮੌਜ ਨਹੀਂ ਮਾਣ ਸਕਦਾ, ਕਿਉਂਕਿ ਧਰਤੀ ਉੱਤੇ ਕਸ਼ਟ ਹੀ ਕਸ਼ਟ ਹੈ, ਧਰਤੀ ਉੱਤੇ ਸਰਾਪ ਹੀ ਸਰਾਪ ਹੈ। ਧਰਤੀ ਦੇ ਉੱਤੇ ਮੁਕਤੀ ਆਈ ਆ ਤੇ ਉਹ ਹੈ ਪਰਮੇਸ਼ਵਰ ਦੀ ਬਾਣੀ, ਉਹ ਹੈ ਪ੍ਰਭੂ ਦੇ ਪਾਕ ਰੂਹ ਦੇ ਵਿੱਚ ਨਜ਼ਾਤ ਆ। ਜਦੋਂ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚ ਰਵਾਂਗੇ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਵਾਂਗੇ, ਇਸ ਧਰਤੀ ਦੇ ਉੱਤੇ ਬਹੁਤ ਅਸੀਂ ਸ਼ਾਂਤ ਭਰਿਆ, ਆਰਾਮ ਭਰਿਆ ਜੀਵਨ ਪਾ ਸਕਦੇ ਹਾਂ। ਔਰ ਜਦੋਂ ਆਤਮਾ ਦੇ ਵਿੱਚ ਚੱਲਾਂਗੇ, ਰੂਹ ਦੇ ਵਿੱਚ ਚੱਲਾਂਗੇ, ਇਸ ਵਾਸਤੇ ਅਜੀਜ਼, ਸੰਸਾਰ ਦੀ ਇੱਕ ਵੀ ਸ਼ੈ ਸਾਨੂੰ ਬਚਾ ਨਹੀਂ ਸਕਦੀ, ਪਰ ਜਦੋਂ ਰੂਹ ਦੇ ਵਿੱਚ ਚੱਲਾਂਗੇ, ਆਤਮਾ ਦੇ ਵਿੱਚ ਚੱਲਾਂਗੇ, ਬਚਾਉਣ ਵਾਸਤੇ ਖੁਦਾ ਨੇ ਆਪਣਾ ਪੁੱਤਰ ਭੇਜਿਆ, ਉਹਨੂੰ ਜਦੋਂ ਕਬੂਲ ਕਰਾਂਗੇ, ਉਹਦੇ ਵਚਨਾਂ ਨੂੰ ਗ੍ਰਹਿਣ ਕਰਾਂਗੇ ਤੇ ਜੀਵਨ ਮਿਲੇਗਾ। ਆਈਏ ਅੱਖਾਂ ਬੰਦ ਕਰੀਏ।